ਹਾਂਜੀ, ਤੇ ਮੈਂ ਪਹੁੰਚੀ ਹਾਂ ਵਿਆਹ ਵਾਲੇ ਘਰੇ ਤੇ ਬਣਾ ਰਹੇ ਹਾਂ ਬਲੌਗ ਜੀ, ਜਰੂਰ ਦੇਖਿਓ। ਕੁੜੀ ਨੂੰ ਲੱਗ ਰਹੀ ਮਹਿੰਦੀ। ਹਾਂਜੀ। ਦੋਨਾਂ ਹੱਥਾਂ ਤੇ ਲੱਗ ਗਈ ਹੈ ਤੇ ਬਾਅਦ ਵਿੱਚ ਲੱਗੂਗੀ ਪੈਰਾਂ ਤੇ। ਤੇ ਇਹ ਹੈਗੇ ਵਿਚੋਲੇ ਜੀ, ਮੂੰਹ ਦਿਖਾ ਦਿਓ ਹੁਣ, ਕਿਉਂ ਸ਼ਰਮਾ ਰਹੇ ਹੋ? ਮੰਮਾ, ਕੁੜੀ ਦੀ ਮੰਮੀ।
ਕੱਟ ਰਹੀ ਹੈ।
ਹੁਣ ਫਿਰ ਤੰਦੂਰ ਤੇ ਰੋਟੀ ਬਣਾਉਣੀ ਹੈ?
ਸਵਾਦ ਨਹੀਂ ਲੱਗੀ?
ਬਹੁਤ ਜ਼ਿਆਦਾ।
ਆਹ ਕੀ ਲੱਗਾ ਚਿੱਟਾ?
ਉਹ ਲੱਗੀ ਹੋਣੀ ਕਰੀਮ, ਇਦਾਂ ਹੀ ਲੱਗ ਜਾਂਦੀ ਹੈ ਵਾਲੀ। ਬੋਲਣਾ ਜੀ ਤੁਸੀਂ ਕੁਛ। ਤੰਦੂਰ ਤੇ ਤੁਸੀਂ ਰੋਟੀ ਬਣਾਓਗੇ? ਚਲੋ ਜੀ, ਤੰਦੂਰ ਤੇ ਰੋਟੀ ਬਣੂਗੀ ਤੇ ਫਿਰ ਖਾਵਾਂਗੇ। ਉੱਧਰ ਚੁੱਲ੍ਹੇ ਤੇ ਪਾਣੀ ਗਰਮ ਹੋ ਰਿਹਾ, ਜਿੰਨੇ ਨਹਾਉਣਾ ਨਹਾ ਲਓ। ਉਧਰ ਸਬਜ਼ੀ ਬਣ ਰਹੀ ਆ।
ਪੀਲੇ ਵਾਲੇ ਚ ਤਾਂ ਆਟਾ ਹੈ।
ਤੇ ਸ਼ਾਮ ਨੂੰ ਜਾਗੋ ਹੋਏਗੀ। ਤੇ ਬਾਹਰ ਦਾ ਵਿਊ, ਪਿੰਡਾਂ ਦਾ ਮਾਹੌਲ। ਪਿੰਡਾਂ ਵਿੱਚ ਬਹੁਤ ਜ਼ਿਆਦਾ ਸ਼ਾਂਤੀ ਹੁੰਦੀ ਆ। Hello, hello. ਪਿੰਡਾਂ ਦੀ ਤਾਂ ਮਿੱਟੀ ਵੀ ਸੋਹਣੀ ਲੱਗਦੀ ਹੈ। ਤੇ ਹਾਂਜੀ, ਤੇ ਇੱਥੇ ਬਾਲਣ ਵਿੱਚ ਇਹ ਛਟੀਆਂ ਛਟੀਆਂ ਬਾਲੀਆਂ ਜਾਂਦੀਆਂ। ਆਪਣੇ ਉੱਧਰ ਲੱਕੜਾਂ ਜਾਂ ਪਾਥੀਆਂ ਹੁੰਦੀਆਂ। ਵਿਚੋਲੇ ਬਾਰ-ਬਾਰ ਆ ਜਾਂਦੇ ਆ। ਆਉਂਗੀ ਜੀ ਮੈਂ ਤੁਹਾਡੇ ਘਰੇ ਦੁਬਾਰਾ। ਬੇਰੀ ਨੂੰ ਲੱਗੇ ਹੋਏ ਬੇਰ, ਛੋਟੇ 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 ਆ। ਹਾਂਜੀ। ਪਿੰਡਾਂ ਸ਼ਹਿਰਾਂ ਵਿੱਚ ਸ਼ੋਰ ਸ਼ਰਾਬਾ ਤੇ ਬਹੁਤ ਬੁਰਾ ਹਾਲ, ਸੰਘਣੇ ਸੰਘਣੇ ਘਰ।
ਚਲੋ ਜੀ, ਠੀਕ ਹੈ ਜੀ। ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਜੀ।